ਦੋ ਬੜੇ ਗੰਭੀਰ ਮੁੱਦਿਆਂ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਖੇਚਲ ਜਿਹੜੀ ਆ ਉਹ ਅਸੀਂ ਦਿੱਤੀ ਹੈ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਕਿ ਜਿਹੜੀ 4 ਦਸੰਬਰ ਨੂੰ ਸ਼੍ਰੀ ਦਰਬਾਰ ਸਾਹਿਬ ਜਿਹੜਾ ਮੁੱਖ ਦਵਾਰ ਦੇ ਉੱਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਸੇਵਾਦਾਰ ਬਣ ਕੇ ਆਪਣੀ ਸੇਵਾ ਢਵਾ ਰਹੇ ਸੀ ਪਹਿਰੇਦਾਰ ਬਣ ਕੇ ਤੇ ਇੱਕ ਬੜਾ ਵੱਡਾ ਜਿਹੜਾ ਕਾਤਰਾ ਦਾ ਹਮਲਾ ਉਹਨਾਂ ਦੇ ਉੱਤੇ ਉਸ ਵੇਲੇ ਹੋਇਆ ਸੀ ਔਰ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਭਾਵੇਂ ਹਮਲਾ ਬਹੁਤ ਵੱਡਾ ਸੀ ਪਰ ਉਹਦੇ ਵਿੱਚ ਗੁਰੂ ਨੇ ਆਪ ਹੱਥ ਦੇ ਕੇ ਤੇ ਸਰਦਾਰ ਸਬੀਤ ਸਿੰਘ ਬਾਦਲ ਦੀ ਜਿਹੜੀ ਆ ਉਹ ਜਾਣਦੀ ਰੱਖ ਕੇ ਕੀਤੀ ਸੀ। ਘਟਨਾ ਇੱਡੀ ਗੰਭੀਰ ਸੀ। ਇੱਕ ਵਾਰੀ ਸਾਰੇ ਕੱਲਾ ਪੰਜਾਬ ਨੂੰ ਨਹੀਂ ਦੇਸ਼ ਨੂੰ ਹੀ ਘਟਨਾ ਨੇ ਹਿਲਾ ਕੇ ਉੱਤੇ ਰੱਖ ਦਿੱਤਾ ਸੀ। ਕਿ ਦਿਨ ਦਿਹਾੜੇ ਪਤਾ ਹੁੰਦਿਆ ਹੋਇਆ ਕਿ ਜੱਜ ਪਲੱਸ ਸਿਕਿਉਰਟੀ ਜਿਹੜੀ ਆ ਉਹ ਸਰਦਾਰਸਿਕ ਦ੍ਰਿਸ਼ ਤੇ ਬੱਤਾਂ ਬੜੀ ਹੋਈ ਆ ਪੁਲਿਸ ਨੂੰ ਚੰਗੀ ਤਰ੍ਹਾਂ ਪਤਾ ਹੋਣ ਦੇ ਬਾਵਜੂਦ ਵੀ ਕਿ ਉਹਨਾਂ ਦੀ ਥ੍ਰੈਟ ਪਰਸੈਪਸ਼ਨ ਕਿੰਨੀ ਹਾਈ ਆ ਉਹਦੇ ਬਾਵਜੂਦ ਵੀ ਜੋ ਉਸ ਵੇਲੇ ਹਾਲਾਤ ਸਾਹਮਣੇ ਆਏ ਸੀ ਉਹ ਕਈ ਵਾਰੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਪਹਿਲਾਂ ਵੀ ਜਿਹੜੇ ਆ ਉਹ ਚੰਗੀ ਤਰ੍ਹਾਂ ਦੇ ਨਾਲ ਡਿਸਕਸ ਹੋ ਚੁੱਕੇ ਆ ਕਿ ਪੁਲਿਸ ਉਸ ਵਿਅਕਤੀ ਦੇ ਨਾਲ ਨਰਿੰਦਰ ਸਿੰਘ ਚੌੜਾ ਦੇ ਨਾਲ ਦੋ ਦਿਨ ਪਹਿਲਾਂ ਲਗਾਤਾਰ ਰਾਫਤਾ ਦੇ ਵਿੱਚ ਜਿਹੜੀ ਆ ਉਹ ਲਗਾਤਾਰ ਰਹੀ ਹੈ। ਔਰ ਉਸ ਦਿਨ ਵੀ ਪੁਲਿਸ ਨੂੰ ਪਤਾ ਸੀ ਕਿ ਉਹ ਵਿਅਕਤੀ ਉੱਥੇ ਹੈ। ਔਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉੱਥੇ ਇਹੋ ਜਿਹਾ ਮਾਹੌਲ ਬਣਾਇਆ ਗਿਆ। ਉਹ ਹਮੜਾ ਕਰਨ ਦੇ ਵਿੱਚ ਕਾਮਯਾਬ ਹੋ ਗਿਆ। ਪਹਿਲਾਂ ਤਾਂ ਜਿਸ ਤਰੀਕੇ ਪੁਲਸ ਦਾ ਬਰਤਾਰਾ ਪਹਿਲਾਂ ਰਿਹਾ ਉਹ ਸਾਰਾ ਹੀ ਬਰਤਾਰਾ ਸ਼ੱਕੀ ਸੀਗਾ ਅਰ ਉਸ ਤੋਂ ਬਾਅਦ ਜਿਸ ਤਰੀਕੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਕੈਰੀ ਕੀਤੀ ਗਈ ਜਿਸ ਤਰੀਕੇ ਪੁਲਿਸ ਵੱਲੋਂ ਖੁਦ ਮਿਸਲੀਡਿੰਗ ਸਟੇਟਮੈਂਟਸ ਦੇ ਕੇ ਤੇ ਸਾਰੀ ਘਟਨਾ ਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਉੱਤੇ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਤੇ ਕਲਾ ਕਲਾ ਤੱਤ ਜਿਹੜਾ ਉਹ ਸਾਰੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਰੱਖਿਆ ਕਿੱਡੀ ਹੈਰਾਨੀ ਦੀ ਗੱਲ ਆ ਕੋਈ ਆਮ ਬੰਦਾ ਵੀ ਹੋਵੇ ਤੇ ਕਿਸੇ ਦੇ ਉੱਤੇ ਜਿਹੜਾ ਗਾਣ ਸੰਸੀ ਵਿਆਪਨ ਦੇ ਨਾਲ ਇਸ ਤਰ੍ਹਾਂ ਦਾ ਹਮਲਾ ਹੋਵੇ ਤੇ ਉੱਥੇ ਵੀ ਪੁਲਿਸ ਬੜੀ ਗੰਭੀਰਤਾ ਨਾਲ ਕੰਮ ਕਰਦੀ ਹੈ ਜਦ ਜਮਾਇਰ ਅਫਸਰ ਹੋਵੇ ਕਿਉਂਕਿ ਘਟਨਾ ਇਸ ਨੂੰ ਹਮੇਸ਼ਾ ਹੀ ਸੀਰੀਅਸਲੀ ਲਿਆ ਜਾਂਦਾ ਇੱਕ ਸਾਬਕਾ ਉਪ ਮੁੱਖ ਮੰਤਰੀ ਰਿਆ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਲੰਬਾ ਸਮਾਂ ਪ੍ਰਧਾਨ ਰਿਆ ਹੋਵੇ ਦੇਸ਼ ਦੀ ਕੈਬਨਿਟ ਦੇ ਵਿੱਚ ਵੀ ਰਾਜ ਮੰਤਰੀ ਦੇ ਤੌਰ ਦੇ ਉੱਤੇ ਮੰਤਰੀ ਰਹਿ ਚੁੱਕਿਆ ਹੋਇਆ ਵਿਅਕਤੀ ਤੇ ਉਸ ਵਿਅਕਤੀ ਦੀ ਜਿਹੜੀ ਇਨਵੈਸਟੀਗੇਸ਼ਨ ਐਡੇ ਸੀਰੀਅਸ ਅਸਾਲਟ ਦੀ ਉਹ ਇੰਨੀ ਮਾੜੀ ਇਨਵੈਸਟੀਗੇਸ਼ਨ ਕਹਿ ਸਕਦਾ ਮੈਂ ਇੰਨੀ ਜਿਹੜੀ ਆ ਜਿਹੜੀ ਦੰਨੇ ਮਹੀਨੇ ਬਾਅਦ ਵੀ ਉਸ ਵਿਅਕਤੀ ਨੂੰ ਜਿਹੜੀ ਆ ਉਹ ਬੇਲ ਮਿਲ ਗਈ ਆ ਤੇ ਆਪੇ ਤੁਸੀਂ ਹਿਸਾਬ ਲਾ ਲਓ ਕਿ ਉਸ ਇਨਵੈਸਟੀਗੇਸ਼ਨ ਦਾ ਕੀ ਹਾਲ ਹੋ ਗਾ। ਉਹ ਕਹੀ ਕਰਦਾ ਪਹਿਲਾਂ ਪ੍ਰੈਸ ਕਾਨਫਰੰਸਾਂ ਤੇ ਰੈਪਿਟੇਸ਼ਨ ਹੋ ਜਾਂਦਾ ਕਿ ਜਿਹਦੇ ਤੇ ਅਸਾਲਟ ਹੋਇਆ ਸੀ ਉਹਨਾਂ ਬਿਆਨ ਤੱਕ ਨਹੀਂ ਦੇ ਗਿਆ। ਜਿਹੜੇ ਵਿਅਕਤੀ ਜਿਨ੍ਹਾਂ ਨੇ ਸੁਰੱਖਿਆ ਮੌਕੇ ਤੇ ਬਚਾਇਆ ਉਹਨਾਂ ਦਾ ਬਿਆਨ ਨਹੀਂ ਦੇ ਆ ਗਿਆ। ਕਾਰਨ ਕੀ ਆ? ਜਿਹੜੇ ਤੇ ਟੈਕ ਹੋ ਰਿਹਾ ਉਹਦੀ ਬਿਆਨ ਨਹੀਂ ਲਏ ਜਾ ਰਹੇ ਜਿਨ੍ਹਾਂ ਬੰਦਿਆਂ ਨੇ ਮੌਕੇ ਤੇ ਗੋਲੀ ਨੂੰ ਰੋਕਿਆ ਤੇ ਬੰਦੇ ਨੂੰ ਫੜਿਆ ਉਹਨਾਂ ਦਾ ਜਿਹੜਾ ਹੈਗਾ ਤੁਸੀਂ ਬਿਆਨ ਨਹੀਂ ਲਏ ਕਾਰਨ ਕੀ ਸੀ ਕਿਉਂਕਿ ਜੇ ਉਹਨਾਂ ਦੇ ਬਿਆਨ ਦੇ ਹੀ ਜਾਂਦੇ ਤੇ ਫਿਰ ਇਸ ਦਾ ਜ਼ਮਾਨਤ ਤਾਂ ਨਹੀਂ ਹੋ ਸਕਦੀ ਅਸੀਂ ਬੰਦੇ ਦੀ ਹੁਣ ਜੇ ਇਸ ਤਰੀਕੇ ਬਾੜ ਖੇਤ ਨੂੰ ਖਾਲ ਲੱਗ ਜਾ ਕਿਉਂਕਿ ਪਹਿਲਾਂ ਵੀ ਜਿਹੜੀ ਸਟੇਟਮੈਂਟ ਆਈ ਸੀ ਪੁਲਿਸ ਕਮਿਸ਼ਨਰ ਦੀ ਉਦੋਂ ਅਸੀਂ ਪੁਆਇੰਟ ਆਊਟ ਕੀਤਾ ਸੀ ਕਿ ਪੁਲਿਸ ਕਮਿਸ਼ਨਰ ਨੂੰ ਤਾਂ ਸਟੇਟਮੈਂਟ ਦੇਣ ਦੀ ਲੋੜ ਨਹੀਂ ਸੀ ਪਣੀ ਪਰ ਕਿਉਂਕਿ ਜਦ ਮੁੱਖ ਮੰਤਰੀ ਜਾਂ ਸਰਕਾਰ ਜਦ ਜੋ ਚਾਹਦੀ ਹੋਵੇ ਤਾਂ ਕਈ ਵਾਰ ਅਸਰ ਨੂੰ ਕੰਪਲਸ ਕਰ ਦਿੰਦੀ ਇਹ ਚੀਜ਼ਾਂ ਹੁਣ ਖੁੱਲ ਕੇ ਸਾਹਮਣੇ ਆਈਆਂ ਕਿ ਜਦੋਂ ਕੋਰਟ ਦੇ ਵਿੱਚ ਜ਼ਮਾਨਤ ਲੱਗੀ ਹੈ ਗਰੇਵਾਲ ਸਾਹਿਬ ਤੁਹਾਨੂੰ ਡਿਟੇਲਸ ਦੇ ਵਿੱਚ ਜਿਹੜਾ ਉਹ ਆਰਡਰ ਜਿਹੜਾ ਕੋਰਟ ਦਾ ਹੋਇਆ ਉਹਦੀਆਂ ਕੀ ਕੀ ਖਾਮੀਆਂ ਤਕਨੀਕੀ ਪਹਿਲਾਂ ਉਹ ਤੁਹਾਨੂੰ ਸਭ ਜਿਆ ਕਰ ਲੈਂਦੇ ਆ ਪਰ ਇੱਕ ਵੱਡਾ ਮਸਲਾ ਸੀ ਉਹਦੇ ਨਾਲ ਹੀ ਉਸ ਤੋਂ ਬਾਅਦ ਦੂਜਾ ਵੀ ਡਿਸਕਸ ਕਰਨਾ ਹੈ ਕਿ ਜਦੋਂ ਇਹੋ ਜੇ ਕੰਮ ਸਟੇਟਸ ਪੋਸਡ ਹੁੰਦੇ ਆ ਜਦੋਂ ਕਰਾਇਮ ਦੀ ਜਿਹੜੀ ਪੈਰਵਾਹੀ ਆ ਉਹ ਸਟੇਟ ਖੁਦ ਕਰਨ ਲੱਗ ਜਾਵੇ ਜਦੋਂ ਸਟੇਟ ਖੁਦ ਇਹਨਾਂ ਅਨਸਰ ਨੂੰ ਸ਼ਹਿ ਦੇਣ ਲੱਗ ਜਾਵੇ ਮੈਂ ਸਮਝਦਾ ਇਸ ਤੋਂ ਬਾਅਦ ਦਿਨ ਸਟੇਟ ਦੇ ਨਹੀਂ ਹੋਣੇ ਚਾਹੀਦੇ ਇਸ ਕਰਕੇ ਹਾਲੇ ਜ਼ਮਾਨਤ ਤਾਂ ਜਿਹੜੀ ਹੈ ਕੱਲ ਮਿਲੀ ਆ ਤੇ ਉਹਦੇ ਅਸਰ ਹੋਣੇ ਸ਼ੁਰੂ ਹੋ ਗਿਆ ਤੇ ਕਿਸ ਤਰੀਕੇ ਹੌਸਲੇ ਬਲੰਦ ਬਾਕੀ ਲੋਕਾਂ ਦੇ ਹੋਣੇ ਸ਼ੁਰੂ ਹੋ ਗਿਆ ਉਹ ਅਸੀਂ ਦੂਜੀ ਤੁਹਾਨੂੰ ਕਾਣ ਜਿਹੜਾ ਉਹ ਅਰਸ਼ਦੀਪ ਸਿੰਘ ਕਲੇਰ ਨਾਲ ਅੱਜ ਜੋ ਕੁਝ ਵਾਪਰਿਆ ਉਹਦੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਣਿਆ ਕਿ ਜਦੋਂ ਇਹੋ ਜੇ ਕੰਮ ਸਟੇਟ ਖੁਦ ਕਰਉਣ ਲੱਗ ਜੇ ਤੇ ਫਿਰ ਉਹਦੇ ਅਸਰ ਕੀ ਹੁੰਦੇ ਆ ਉਹ ਅਸੀਂ ਬਾਅਦ ਚ ਲੈਨੇ ਆ ਪਹਿਲਾਂ ਗਰੇਵਾਲ ਸਾਹਿਬ ਜਿਹੜੇ ਟੈਕਨੀਕਲ ਪੱਖ ਆ ਇਸ ਤੇ ਪਹਿਲਾਂ ਉਹ ਸੱਜ ਕਰਦੇ। ਦੇਖੋ ਡਾਕਟਰ ਜੀਮਾ ਨੇ ਬੜਾ ਸਪਸ਼ਟ ਦੱਸਿਆ ਸਾਡਾ ਸਟੈਂਡ ਸਾਡਾ ਮੀਨ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਪਹਿਲੇ ਦਿਨ ਦਾ ਇਹ ਹੈ ਕਿ ਇਹ ਸਟੇਟ ਸਪਾਂਸਰਡ ਕ੍ਰਾਈਮ ਸੀਗਾ। ਇਹ ਇੰਡੀਵਿਜੂਅਲ ਐਕਟਰੀਸ ਸੀ ਸਟੇਟ ਸਪਾਂਸਰਡ ਸੀ ਜਿਵੇਂ ਉਸ ਬੰਦੇ ਨੂੰ ਸਿਕਿਉਰਿਟੀ ਟਾਵਰ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਾਇਆ ਫਿਰ ਉੱਥੇ ਪਹੁੰਚਣ ਤੋਂ ਬਾਅਦ ਇਹ ਆਰਗੇਨਾਈਜ਼ ਕੀਤਾ ਗਿਆ ਕਿ ਉਹਦੇ ਕੋਲ ਵੈਪਨ ਆਵੇ ਪਹਿਲਾ ਵੀ ਬੜਾ ਵਹਿਮੈਂਟਲੀ ਅਕਾਲੀ ਦਲ ਵੱਲੋਂ ਜਦ ਸਰ ਵਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਉਹ ਰੰਦਾਵਾ ਐਸਪੀ ਜਿਵੇਂ ਉਹਨੂੰ ਸਕਾਟ ਕਰਕੇ ਸਰ ਸੁਖਵੀਰ ਸਿੰਘ ਬਾਦਲ ਤੱਕ ਲਿਆਉਂਦਾ ਹੈ ਉਹ ਸ਼ਾਇਦ ਉਦੋਂ ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਅਕਾਲੀ ਦਲ ਰਾਜਨੀਤੀ ਕਰ ਰਿਹਾ ਹੈਗਾ ਐਸੀਆ ਗੱਲਾਂ ਹੋ ਨਹੀਂ ਸਕਦੀਆਂ ਪਰ ਅਫਸੋਸ ਇਹ ਹੈ ਕਿ ਜਦ ਵਾੜੀ ਖੇਤ ਨੂੰ ਖਾਣ ਲੱਗ ਪਵੇ ਤਾਂ ਖੇਤ ਦਾ ਰਾਖਾ ਕੌਣ ਹੋਊਗਾ ਮੈਨੂੰ ਇਹ ਲੱਗਦਾ ਹੈ ਕਿ ਸਟੇਟ ਹੈ ਡਾਇਰੈਕਟਲੀ ਕ੍ਰਿਮੀਨਲਸ ਦੇ ਨਾਲ ਇਨਵੋਲਵ ਹੋ ਕੇ ਹਲੇ ਉਹ ਜਿਹੜਾ ਗੈਂਗਸਟਰ ਵਾਲੀ ਇਨਕੁਆਇਰੀ ਆਲਾ ਨਤੀਜਾ ਨਹੀਂ ਆਇਆ ਹੈ ਆ ਕੇਸ ਆ ਗਿਆ ਹੁਣ ਇਹ ਬੜੀ ਹੈਰਾਨੀ ਦੀ ਗੱਲ ਹੈ ਅਬਜ਼ਰਵੇਸ਼ਨ ਤੁਹਾਨੂੰ ਮੈਂ ਬਾਅਦ ਚ ਦੱਸਦਾ ਹਾਂ ਕਿ 307 ਦੇ ਕੇਸ ਤੇ 3 ਮਹੀਨੇ ਬਾਅਦ ਬੇਲ ਹੋ ਰਹੀ ਹੈ ਅਜਨਾਲੇ ਵਾਲਾ ਕੇਸ 307 ਦਾ 1.5 ਸਾਲ ਬਾਅਦ ਵੀ ਹਲੇ ਬੇਲ ਨਹੀਂ ਹੋ ਰਹੀ ਤੇ ਰਿਵਾਰਡ ਲਿਆ ਜਾ ਰਿਹਾ ਕੀ ਗੱਲ 307 ਦੇ ਕੇਸ ਦੀ ਡਿਸਟਿੰਕਸ਼ਨ ਹੁੰਦੀ ਆ ਕੀ ਆ ਵਿੱਚ ਉਹਦੇ ਤਾਂ ਗੋਲੀ ਚੱਲੀ ਵੀ ਨਹੀਂ ਤੇ ਉਥੇ 307 ਲੱਗੀ ਹੋਈ ਹੈ ਇੱਥੇ ਗੋਲੀ ਚੱਲੀ ਤੇ ਇਹ ਜੱਜ ਸਾਹਿਬ ਕਹਿ ਰਹੇ ਨੇ ਕਿ ਗੋਲੀ ਬੱਜੀ ਨਹੀਂ ਇਸ ਕਰਕੇ ਇੰਨਾ ਹੀ ਨਹੀਂ ਸक्राइब ਨਹੀਂ ਮਤਲਬ ਐਕਸਪੈਕਟ ਕਰਦੇ ਸੀ ਕਿ ਬੱਜਣੀ ਚਾਹੀਦੀ ਸੀ ਇਹੀ ਮਤਲਬ ਹੈ ਨਾ ਮੈਂ ਸਮਝਦਾ ਕਿ ਮੇਰੇ ਇੰਨੇ ਲੌਂਗ ਕੈਰੀਅਰ ਚ ਐਜ਼ ਅਨ ਐਡਵੋਕੇਟ ਇਦੂ ਕਟਿਆ ਇਨਵੈਸਟੀਗੇਸ਼ਨ ਕਿਤੇ ਨਹੀਂ ਦੇਖੀ ਕਾ ਇਦੂ ਕਟਿਆ ਇਨਵੈਸਟੀਗੇਸ਼ਨ ਕਿਤੇ ਨਹੀਂ ਦੇਖੀ ਜਿਹੜੀ ਔਨ ਫੇਸ ਆਫ ਇਟ ਔਨ ਫੇਸ ਆਫ ਇਟ ਬੇਈਮਾਨ ਲੱਗਦੀ ਆ ਸਟੇਟਮੈਂਟ ਐਫ ਆਈ ਆਰ ਦੀ ਕੌਣ ਕਰ ਰਿਹਾ ਗਲਿਆਰਾ ਪੁਲਿਸ ਵਾਲਾ ਜਿਹਦਾ ਐਸ ਪੀ ਏ ਨੂੰ ਪ੍ਰੋਟੈਕਟ ਕਰਕੇ ਇੱਥੇ ਲਿਆ ਰਿਹਾ ਐਫ ਆਈ ਆਰ ਸ਼ੁੱਡ ਹੈਵ ਬੀਨ ਰਿਕਾਰਡਡ ਔਨ ਦੀ ਸਟੇਟਮੈਂਟ ਆਫ ਦੀ ਪਰਸਨ ਹੂ ਸੇਵਡ ਸੁਖਵੀਰ ਸਿੰਘਸ ਲਾਈਫ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਥੇ ਤੱਕ ਸਰਦਾਰ ਸੁਖਵੀਰ ਸਿੰਘ ਦਾ ਤੱਲਾ ਕਾ ਉਹਨਾਂ ਨੇ ਤਾਂ ਉਸ ਦਿਨ ਵੀ ਕੁਝ ਨਹੀਂ ਕੀਤਾ ਆਪਣੀ ਸੇਵਾ ਕੀਤੀ ਨਾ ਉਹ ਤੋਂ ਬਾਅਦ ਬੋਲੇ ਨਾ ਉਹਨਾਂ ਨੇ ਅੱਜ ਬੋਲਣਾ ਸੁਖਵੀਰ ਸਿੰਘ ਦੀ ਗੱਲ ਨਹੀਂ ਅੱਜ ਕੌਜ਼ ਆਫ ਐਂਗਜ਼ਾਇਟੀ ਇਹ ਹੈ ਕਿ ਜਿਨ੍ਹਾਂ ਤੋਂ ਲੋਕ ਉਮੀਦਾਂ ਲਾ ਕੇ ਇਹ ਆਸ ਰੱਖਦੇ ਨੇ ਇਸ ਲਾਅ ਇਹ ਕਹਿੰਦਾ ਜਿਹਨੂੰ ਅੱਗੇ ਇੰਡੀਅਨ ਪੀਨਲ ਕੋਡ ਕਹਿੰਦੇ ਸੀ ਉਹਨਾਂ ਨੇ ਇਹਨੇ ਨਾਮ ਬਦਲਤਾ ਬੀ ਐਨ ਐਸ ਐਕਟ ਕਰਤਾ ਕਿ ਪ੍ਰਾਪਰਟੀ ਐਂਡ ਪਰਸਨ ਦੀ ਰਾਖਾ ਹੀ ਸਟੇਟ ਹੈ ਤੇ ਰਾਖਾ ਹੀ ਹੁਣ ਖਾਣ ਲੱਪਿਆ ਹੁਣ ਇਹਦੇ ਇੰਟਰਸਟਿੰਗ ਗੱਲ ਦੇਖੋ ਜੱਜ ਸਾਹਿਬ ਡੈਫੀਸ਼ੈਂਸੀਜ਼ ਦੱਸਦੇ ਆ ਅਸੀਂ ਨਹੀਂ ਕਹਿ ਰਹੇ ਕਿ ਕਿੰਨੀ ਡਿਸਆਨੈਸਟ ਇਨਵੈਸਟੀਗੇਸ਼ਨ ਹੈ ਇਹ ਜੱਜਮੈਂਟ ਦੇ ਆਰਡਰ ਚ ਹੈ ਦੇਸੀ ਨੇ ਬੇਲ ਆਰਡਰ ਇਹਦੇ ਚ ਕੀ ਲਿਖ ਰਹੇ ਨੇ ਲਰਨੇਡ ਕਾਉਂਸਲ ਫਾਰ ਐਪਲੀਕੈਂਟ ਹੈ ਸਬਮਿਟਡ ਥੈਟ ਪ੍ਰੈਜ਼ੈਂਟ ਕੇਸਿਸ ਆਫ ਨੋ ਇਜਰੀ ਇਸ ਐਂਡ 307 ਦੀ ਬਾਣੀ ਦੀ ਇਹ ਮੁਲਜ਼ਮ ਦਾ ਵਕੀਲ ਕਹਿ ਰਿਹਾ ਤੇ ਡੇਟ ਸੈਂਕਸ਼ਨ ਅੰਦਰ ਸੈਕਸ਼ਨ 39 ਆਫ ਆਰਮਜ਼ ਐਕਟ ਹਸ ਨਾਟ ਬੀ ਨੋਟੈਂਡ ਜਦ ਆਰਮਜ਼ ਐਕਟ ਦਾ ਪਰਚਾ ਹੋਵੇ ਉਹਦੇ ਲਈ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ ਤੁਸੀਂ ਕਿੰਡੀ ਵੱਡੀ ਅੰਡਰਸਟੈਂਡਿੰਗ ਹੈ ਕ੍ਰਾਈਮ ਕਮਿਟ ਕਰਨ ਵਾਲੇ ਵਿੱਚ ਤੇ ਸਟੇਟ ਵਿੱਚ ਕਿ ਡਿਫੈਕਟਿਵ ਚਲਾਨ ਉਹ ਪਰਮਿਸ਼ਨ ਲੈ ਬਿਨਾ ਜੱਜ ਕਹਿੰਦਾ ਮੈਂ ਕਾਗਨੀਜ਼ੈਂਸ ਨਹੀਂ ਲੈ ਸਕਦਾ ਇਸ ਫੈਸਟਾ ਗੋਜ਼ ਸੈਕਸ਼ਨ 39 ਵਿੱਚ ਇਹਦੇ ਵਿੱਚ ਸੈਂਕਸ਼ਨ ਹੀ ਨਹੀਂ ਲਈ ਇਹਨਾਂ ਨੇ ਫਿਰ ਉੱਥੇ ਇਦੋਂ ਵੱਧ ਕੀ ਦੱਸਿਆ ਇਹ ਸੀਸੀ ਕੈਮਰੇ ਦੀ ਫੁਟੇਜ ਵੀ ਆ ਜਿਹੜੀ ਹਲੇ ਉਹ ਗਈ ਹੋਈ ਹੈ ਐਫਐਸਐਲ ਫੇਜ਼ ਮੁਹੱਲੀ ਲਈ ਉਹ ਆਈ ਨਹੀਂ ਤੇ ਅਸੀਂ ਅਕਿਊਸਡ ਨੂੰ ਸਪਲਾਈ ਨਹੀਂ ਕਰ ਸਕਿਆ ਕੂਇਸ ਟੂ ਸਪਲਾਈ ਦਿਸ ਸਟੇਟ ਕਨਸੀਵ ਕਰ ਰਹੀ ਹੈ ਕਿ ਪਿਛਲੇ ਸਾਰੇ ਕੇਸਾਂ ਜੇ ਬਰੀ ਹੋ ਚੁੱਕਾ ਕਨਸੀਵ ਕਰ ਰਹੀ ਹੈ ਪਰਸਨ ਹੂ ਵਾਸ ਇਨਵੋਲਡ ਇਨ ਹੀਨियस ਕ੍ਰਾਈਮਸ ਉਦੋਂ ਬਾਅਦ ਅੱਗੇ ਜਿਹੜੀ ਇੰਟਰਸਟਿੰਗ ਗੱਲ ਹੈ ਜੱਜ ਸਾਹਿਬ ਲਿਖਦੇ ਐ ਕਿ ਜਿਹੜਾ ਇੰਪੋਰਟੈਂਟ ਵਿਟਨੈਸ ਸੀ ਉਹਦੀ ਹੁਣ ਤੱਕ ਸਟੇਟਮੈਂਟ ਨਹੀਂ ਰਿਕਾਰਡ ਕੀਤੀ ਗਈ ਇਹ ਕਹ ਰਿਹਾ ਦੀ ਚਲਾਨ ਹੈਜ਼ ਆਲਰੇਡੀ ਬੀਨ ਪ੍ਰੈਜ਼ੈਂਟਡ ਪ੍ਰੈਜ਼ੈਂਟ ਅਗੇਂਸ ਹਾਊਇਵਰ ਸਟ੍ਰੇਂਜ ਲिटल ਡੇਟ ਟੀਲ ਦੀ ਫਾਈਲਿੰਗ ਆਫ ਦੀ ਚਲਾਨ ਪੁਲਿਸ ਹੈਜ਼ ਨਾਟ ਰਿਕਾਰਡਡ ਦੀ ਸਟੇਟਮੈਂਟ ਆਫ ਮੇਨ ਵਿਕਟਮ ਨੇਮਲੀ ਸਰਦਾਰ ਸੁਖਬੀਰ ਸਿੰਘ ਅਕਾਲੀ ਦਾਨੀ ਕਹ ਰਿਹਾ ਜੱਜ ਕਹ ਰਿਹਾ ਵਿਚ ਰੇਜ਼ਸ ਡਾਊਟਸ ਅਬਾਊਟ ਦੀ ਮੈਨਰ ਇਨ ਵਿੱਚ ਦੀ ਪ੍ਰੋਸੀਕਿਊਸ਼ਨ ਇਜ਼ ਕਨਕਲੂਡਿਟ ਨਾਓ ਇਟ ਇਜ਼ ਦੀ ਜੁਡੀਸ਼ੀਅਲ ਆਫੀਸਰ ਗਿਵਿੰਗ ਫਾਈਨਡਿੰਗ ਕਿ ਚੋਰ ਤੇ ਚੌਂਕੀਦਾਰ ਰਲ ਗਏ ਹੁਣ ਅੱਜ ਸਾਡਾ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਆ ਕੇ ਕਰਨ ਦਾ ਇੱਕੋ ਮਕਸਦ ਹੈ ਕਿ ਇਸ ਸਟੇਟ ਦੇ ਵਿੱਚ ਜਿਦੇ ਵਿੱਚ ਸਟੇਟ ਐਨੀ ਘਟਿਆ ਹਰਕਤ ਤੱਕ ਆ ਜਾਵੇ ਕਿ ਉਹ ਆਪਣੇ politcal opponents ਨੂੰ tolerate ਨਾ ਕਰਦੀ ਹੋਈ physical elimination ਤੱਕ ਜਾ ਰਹੀ ਹੈ who can feel safe in this state ਇੱਥੇ ਹੀ ਗੱਲ ਚਲਾਨ ਪੇਸ਼ ਕਰਤਾ ਅਸੀਂ ਜਦ ਪਹਿਲੇ ਦਿਨ ਕਿਹਾ ਸੀ ਕਿ ਵੀ ਹੈਵ ਨੋ ਫੇਥ ਇਨ ਦੀ ਅੰਮ੍ਰਿਤਸਰ ਪੁਲਿਸ ਇੰਨੇ ਲੰਬੇ ਕੈਰੀਅਰ ਚ ਪਹਿਲਾ ਕੇਸ ਆ ਪਹਿਲਾ ਕੇਸ ਕਿ ਜਿੱਥੇ ਟਾਇਰ ਫਟਣ ਨੂੰ ਪਟਾਕੇ ਨੂੰ ਕਹਿੰਦੇ ਆ ਉਥੇ ਡੀਜੀਪੀ ਵਿਜ਼ਿਟ ਕਰ ਰਿਹਾ ਜਿੱਥੇ 5 ਟਾਈਮ ਰਹੇ ਸੀ ਮਿਨਿਸਟਰ ਦਾ ਬੇਟਾ ਤੇ 2 ਟਾਈਮ ਰਹੇ ਆਪ ਡਿਪਟੀ ਚੀਫ ਮਿਨਿਸਟਰ ਫਾਰਮਰ ਯੂਨੀਅਨ ਮਿਨਿਸਟਰ ਪਾਰਟੀ ਦਾ ਪ੍ਰੈਜ਼ੀਡੈਂਟ ਤੇ ਅਟੈਕ ਹੁੰਦਾ ਹੈ ਤੇ ਹਰਮੰਦਰ ਸਾਹਿਬ ਤੇ ਹਮਲਾ ਹੁੰਦਾ ਹੈ ਉਥੇ even the commissioner is not interested to visit and meet the aggrieved person 100 meter to mud janda hai etu baad koi evidence di load hai ke it is a state sponsored inu koi kuch kahi jave kisene nahi karaya state ne karaya state ki de naal rali hui hai eh samne hai hun gall hun gall aa gayi itthe ke assi bilkul clear hai is gall te ਕਿ ਜਿਵੇਂ ਸਟੇਟ ਦੇਸ ਔਨੈਸਟ ਹੈ ਜਿਵੇਂ ਸਟੇਟ ਬੇਈਮਾਨ ਹੈ ਅਸੀਂ ਕਹਿੰਦੇ ਕਿਉਂ ਡਰਾਮਾ ਕਰਦੇ ਹੋ ਲੋਕਾਂ ਨੂੰ ਐਵੇਂ ਵੇਸਟ ਕਰ ਤੁਸੀਂ ਕੈਂਸਲੇਸ਼ਨ ਭਰ ਦੋ ਮੁਲਜ਼ਮ ਦੇ ਉਲਟ ਯਾਰ ਤੁਸੀਂ ਕਹੋ ਸੁਖਵੀਰ ਸਿੰਘ ਝੂਠ ਬੋਲਿਆ ਨਾ ਉੱਥੇ ਗੋਲੀ ਚੱਲੀ ਮੈਂ ਹੈਰਾਨ ਜੱਜ ਸਾਹਿਬ ਤੇ ਵੀ ਹਾਂ ਯਾਰ ਕੋਰਟ ਸੂਵੋ ਮੂਟਰ ਨੋਟਸ ਲੈਂਦੀਆਂ ਨੇ ਜਿੱਥੇ ਲਾਈਵ ਟੈਲੀਵਿਜ਼ਨ ਹੋਤੇ ਹੈ ਟੈਲੀਕਾਸ ਹੋਇਆ ਸਾਰਾ ਐਕਸ਼ਨ ਕਿਵੇਂ ਸਾਰੀਆਂ minutes of the happenings are shown on the electronic media and the learned judge is not taking note of that prosecutor ਇੱਕ ਏਡੀਏ ਭੇਜ ਕੀਤਾ ਨਹੀਂ ਐ ਜੇ ਇੰਪੋਰਟੈਂਟ ਡਿਸਟ੍ਰਿਕਟ ਅਟਾਰਨੀ ਆਪ ਕਰਦਾ ਹੁੰਦਾ ਮੈਂ ਨਿੱਕੇ ਨਿੱਕੇ ਕੇਸਾਂ ਹੀ ਦੇਖਿਆ ਜਿੱਥੇ ਸਟੇਟ ਦਾ ਮਹਾਰਾਜਾ ਇੰਟਰਸਟ ਹੋਵੇ ਸਪੈਸ਼ਲ ਕਾਉਂਸਲ ਇੰਗੇਜ ਕਰਾਉਂਦੇ ਨੇ ਐਂਡ ਦੇ ਆਰ ਨਾਟ ਵਰੀਡ ਅਬਾਊਟ ਏ ਪਰਸਨ ਆਫ ਦੈਟ ਸਟੇਟ ਇਸ ਸਟੇਟ ਕਾਤਲਾ ਨਾਲ ਹਮਲੇ ਕਰਾਉਣ ਲੱਗੂਗੀ ਤੇ ਦੱਸੋ ਕੌਣ ਰੱਖਾ ਬਟ ਵੀ ਆਰ ਨਾਟ ਸਕੇਅਰ ਕਿਉਂਕਿ ਪੈਕਾਹੂ ਕੋ ਦੇਤਨਾ ਹੈ ਨਾ ਪੈ ਮੰਨਦਾ ਨਾ ਕਿਸੇ ਨੂੰ ਡਰਾਉਣੇ ਨਾ ਡਰਦੇ ਆ ਪਰ ਅਸੀਂ ਲੋਕਾਂ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੁੰਦੇ ਹਾਂ ਕਿ ਜਿਹੜੀ ਜਿਹੜੀ ਸਟੇਟ ਜਿਹੜੀ ਸਟੇਟ ਤੋਂ ਤੁਸੀਂ ਤਵਕਕ ਤੁਸੀਂ ਰੱਖਦੇ ਹੋ ਕਿ ਤੁਹਾਨੂੰ ਪ੍ਰੋਟੈਕਟ ਕਰੂਗੀ ਉਹ ਤੁਹਾਡੀ ਕਾਤਲ ਹੋ ਸਕਦੀ ਹੈ ਤੇ ਆ ਹੋਈ ਆ ਜੱਜ ਸਾਹਿਬ ਅਸੀਂ ਅੱਜ ਵੀ ਬੰਗ ਕਰਦੇ ਆ ਲਾਰਡ ਸਾਹਿਬ ਤੋਂ ਵੀ ਡੀਜੀਪੀ ਤੋਂ ਵੀ ਕਿ ਵੀ ਹੈਵ ਨੋ ਫੇਥ ਇਨ ਦੀ ਪੰਜਾਬ ਪੁਲਿਸ ਕੇਸ ਸ਼ੁਡ ਬੀ ਇਮੀਡੀਏਟਲੀ ਟ੍ਰਾਂਸਫਰਡ ਟੂ NIA ਫਰਦਰ ਇਨਵੈਸਟੀਗੇਸ਼ਨ ਕਰਕੇ ਤਲਾਸ਼ ਪੇਸ਼ ਕੀਤਾ ਜਾਵੇ ਕੌਨਸਪੀਰੇਟਰ ਕੌਣ ਆ ਉਹ ਸਾਹਮਣੇ ਲਿਆਂਦਾ ਜਾਵੇ ਜੇ ਉਹਦੇ ਸਟੇਟ ਨਾ ਘਟੇਰੇ ਖੜੇ ਤਾਂ ਸਾਨੂੰ ਫੜ ਲੈਣਾ ਦੇਖੋ ਇੱਕ ਗੱਲ ਕੀ ਹੁੰਦੀ ਹੈ ਇੱਕ ਇਨਸਟੈਂਸ ਆ ਜਿਹੜਾ ਐਨਕੂਰੇਜ ਕਰਦਾ ਅੱਜ ਅਰਸ਼ ਖੇਲਰ ਨੂੰ ਇੱਕ ਪੰਜਾਬ ਦੇ ਮੌਜੂਦਾ ਸੀਨੀਅਰ ਅਫੀਸਰ ਦਾ ਟੈਲੀਫੋਨ ਆਉਂਦਾ ਪਿਆ ਤੇ ਉਹ ਜਿਵੇਂ ਥ੍ਰੈਟ ਕਰਦਾ ਹੈ ਅਰਸ਼ ਖਲੇਰ ਨੂੰ ਅੱਗੇ ਉਹਨੂੰ ਬਾਅਦ ਚ ਪੇ ਕਰਦੇ ਆ ਪਹਿਲਾਂ ਹਰਕਲੇਰ ਸਾਹਿਬ ਨੂੰ ਮੈਂ ਕਹੂੰਗਾ ਕਿ ਉਹ ਸਾਰੀ ਰਿਕਾਰਡਿੰਗ ਸੁਣਾਓ ਉਹ ਤੁਸੀਂ ਸੁਣੋ ਰਿਕਾਰਡਿੰਗ ਬੜੀ ਇੰਟਰਸਟਿੰਗ ਆ ਹੌਸਲੇ ਕਿਵੇਂ ਬੁਲੰਦ ਹੋਇਆ ਉਹ ਰਿਕਾਰਡਿੰਗ ਕਰ ਲੋ ਮੈਂ ਵੀ ਕਰਦਾ ਜੀ ਬਾਅਦ ਚ ਬੋਲਣਾ ਫਿਰ ਰਿਕਾਰਡਿੰਗ ਸੁਣਾਉ ਪਹਿਲਾਂ ਕਰ ਆ ਆ ਪਹਿਲਾਂ ਰਿਕਾਰਡਿੰਗ ਸੁਣੋ ਫਿਰ ਦੱਸਣਗੇ ਆ ਮਾਈਕ ਹੈਗਾ ਜੀ ਮਾਈਕ ਹੈਗਾ ਇਹਦੇ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਨਹੀਂ ਨਾ ਮੈਂ ਤੁਹਾਨੂੰ ਮੰਨੂ ਰਿਹਾ ਹਾਂ ਹਾਂ ਦੱਸੋ ਹਾਂ ਤੁਮੇਲਾ ਕੰਮ ਕਰ ਰਿਹਾ ਪੈਸਾ ਨੋਸ ਫੀ ਹੋਦੀ ਬ੍ਰਦਰ ਉਹਨਾਂ ਦੇ ਨਾਲ ਬੈਠਣਾ ਹੁੰਦੀਆਂ ਕਿਤੇ ਥੋੜਾ ਜਿਹਾ ਕੀ ਲੈਣਾ ਦੇਣਾ ਉਸ ਕਰਨਾ ਮੈਂ ਅੰਮ੍ਰਿਤਪਾਲ ਦਾ ਮਗਾ ਮੈਂ ਅੰਮ੍ਰਿਤਪਾਲ ਦਾ ਨਹੀਂ ਲਿਆ ਹਾਂ ਮੈਂ ਅੰਮ੍ਰਿਤਪਾਲ ਦਾ ਨਹੀਂ ਲਿਆ ਮੈਂ ਅੰਮ੍ਰਿਤਪਾਲ ਦਾ ਨਾ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਲ ਜੀ ਜਬਰਾਲ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨਾ ਸੀ ਫਿਰ ਮਮਤ ਸੀ ਮੈਂ ਤਾਂ ਨਹੀਂ ਲਿਆ పూ చెక ਤੇਰ ਤੋਂ ਤੇਰ ਤੋਂ ਕੁਝ ਕੇ ਥੋੜਾ ਲਾਣੀ ਮੈਂ ਫੋਟੋ ਯਾਰ ਹਾਂ ਤੇਰ ਤੋਂ ਕੁਝ ਕੇ ਲਾਣੀ ਭੇਜਦੀ ਹੋਣੀ ਆ ਕਾਲੀਆਂ ਨੂੰ ਇਹਦੀ ਕਰਨਾ ਕੋਈ ਯਾਰ ਅਸੀਂ ਤੇਰ ਤੋਂ ਕੀ ਕਰਾਣਾ ਯਾਰ ਦੱਸ ਤੂੰ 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 ਕਿਹਨੂੰ ਖਿਲਾ ਆਂ ਜੰਮਦੇ ਤਨ ਓ ਯਾਰ ਮੇਰੀ ਗੱਲ ਸੁਣ ਤੂੰ ਨਾ ਪਹਿਲਾਂ ਗੱਲ ਕਰਨ ਦਾ ਤਰੀਕਾ ਸਿੱਖ ਅਕਲ ਸਿੱਖ ਫੇਰ ਗੱਲ ਕਰੀ ਮੇਰੇ ਨਾਲ ਜੇ ਮੂੰਹ ਦਾ ਸੁਣਾ ਆ ਜਿ세 ਆ ਕੇ ਓ ਯਾਰ ਤੂੰ ਨਾ ਗੱਲ ਕਰਨ ਦਾ ਤਰੀਕਾ ਸਿੱਖ ਬਰਾ ਠੀਕ ਆ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੇ ਮੁੱਕਿਆ ਜੀ ਮੈਨੂੰ ਫੋਨ ਕਰਨ ਨੂੰ ਠੀਕ ਆ ਉਹ ਕਿਹਨਾਂ ਆ ਗਿਆ ਨਾ ਅੱਛਾ ਤੂੰ ਗੋਲੀ ਮਾਰ ਲੈਣਾ ਹਣ ਤੋ ਤੁਸੀਂ ਆ ਸੁਣ ਲਿਆ ਵੈਲਕਮ ਦਸ ਇਹ ਬਰੇ ਦੱਸ ਦੇ ਸਾਰੀ ਗੱਲ ਇਹ ਇਸ ਵੇਲੇ ਮੌਜੂਦਾ ਕਲਾਸ 1 ਅਫੀਸਰ ਹੈ ਹੈੱਡ ਆਫ ਡਿਪਾਰਟਮੈਂਟ ਤੁਸੀਂ ਦੇਖੋ ਕਿ ਗੱਲ ਕਿੱਥੇ ਪਹੁੰਚੀ ਹੋਈ ਹੈ ਐਂਡ ਇਹ ਸਰਕਾਰ ਪੰਜਾਬ ਚ ਅਮਨ ਤੇ ਸ਼ਾਂਤੀ ਰੱਖਣ ਨੂੰ ਫਿਰਦੀ ਹੈ ਤੇ ਦਿੱਲੀ ਅੱਥਾ ਬੰਦ ਕਰੀ ਬੈਠੀ ਆ ਬਗਲੇ ਵਾਂਗੂ ਉਹਨਾਂ ਨੂੰ ਮੈਂ ਪੁੱਛਦਾ ਕਿ ਤੁਸੀਂ ਮਾੜੇ ਜੇ ਬਲਾਸਟ ਹੋਏ ਤੇ ਐਨਆਈਏ ਭੇਜਤੀ ਤੇ ਜਾਦ ਸਰਵਾਰ ਸਾਹਿਬ ਤੇ ਹਮਲਾ ਹੋਇਆ ਹੈ ਸਰ ਸੁਖਬੀਰ ਸਿੰਘ ਵਿਕਟਮ ਬਣੇ ਤੇ ਤੁਸੀਂ ਵੀ ਸੋਹਗੇ ਜਿਆਦਾ ਅੱਗ ਲੱਗੂ ਸੇਖ ਸਾਹਿਬ ਨੂੰ ਪਹੁੰਚਣਾ ਸਮਝੋ ਇਹ ਨਾ ਸਮਝਣਾ ਕਿ ਅਕਾਲੀ ਇਕੱਲੇ ਸੜਨਗੇ ਅੱਗ ਬਖਸ਼ਦੀ ਨਹੀਂ ਹੁੰਦੀ ਜੇ ਲੱਗ ਜਾਵੇ ਉਹਦੇ ਵਿੱਚ ਕੋਈ ਵੀ ਆ ਸਕਦਾ ਹੁਣ ਤੁਹਾਨੂੰ ਕਲੇਰ ਸਾਹਿਬ ਸਾਰੇ ਹਾਲਾਤ ਦੱਸਣਗੇ ਡਿਟੇਲ ਕੀ ਕਿਵੇਂ ਹੋਈ ਗੱਲ ਹੈ ਅੱਜ ਸਵੇਰੇ ਇੱਕ ਪ੍ਰੋਮਿਨੈਂਟ ਨਿਊਜ਼ ਚੈਨਲ ਤੇ ਫੋਨੋ ਚੱਲ ਰਿਹਾ ਸੀ ਜਿਹੜਾ ਕਿ ਭੂਂਦਰ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਪੰਥਕ ਏਕੇ ਦੀ ਉਹਨੂੰ ਲੈ ਕੇ। ਉਹਦੇ ਦੌਰਾਨ ਦੂਜੇ ਪਾਸੋਂ ਚਰਨਜੀਤ ਸਿੰਘ ਬਰਾੜ ਸੀ। ਚਲੋ ਅਸੀਂ ਆਪਸ ਦੇ ਵਿੱਚ ਫੋਨ 'ਤੇ ਗੱਲ ਕਰ ਰਹੇ ਸੀ। ਮੈਂ ਇੱਕ ਨੁਕਤਾ ਉੱਥੇ ਚੱਕਿਆ ਕਿ ਜਿਹੜਾ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਸੁਧਾਰ ਲੈਣ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਇਹ ਮੀਟਿੰਗਾਂ ਨਹੀਂ ਹੋਣੀਆਂ ਚਾਹੀਦੀਆਂ। ਜਿੱਤੇ ਤੇ ਚਰਨਜੀਤ ਬਰਾੜ ਭੜਕ ਗਏ ਤੇ ਕਹਿੰਦੇ ਹਾਂ ਅਸੀਂ ਮੰਡੀ ਬੋਰਡ ਦੇ ਦਫ਼ਤਰ ਮੀਟਿੰਗਾਂ ਕਰਦੇ ਆਂ। ਉੱਥੇ ਤੁਹਾਡੇ ਪਾਰਟੀ ਦਾ ਜਨਰਲ ਸਕੱਤਰ ਕਰਨਲ ਸਿੰਘ ਪੀਰ ਮੁਹੰਮਦ ਵੀ ਹੁੰਦਾ ਅਸਟਾ ਮੀਟਿੰਗਾਂ ਕਰਾਂਗੇ ਮੇਰਾ ਬੜਾ ਸਿੱਧਾ ਜਿਹਾ ਸਵਾਲ ਸੀ ਕਿ ਸਰਕਾਰ ਆਪਣੇ ਦਫ਼ਤਰ ਸਰਕਾਰੀ ਦਫ਼ਤਰ ਕੀ ਸੁਧਾਰ ਲੈਣ ਦੀ ਮੀਟਿੰਗਾਂ ਨੂੰ ਦੇ ਰਹੀ ਹੈ ਉਹ ਤੋਂ ਬਾਅਦ ਤਕਰੀਬਨ ਘੰਟੇ ਡੇਢ ਬਾਅਦ 1:13 ਮਿੰਟ ਦੀ ਮੇਰੇ ਕੋਲ ਕਾਲ ਆ ਮੈਨੂੰ ਵਟਸਐਪ ਤੇ ਕਾਲ ਆਉਂਦੀ ਹੈ ਤੇ ਮੇਰੇ ਫੋਨ ਚੱਕਦੇ ਸਾਰੀ ਸਾਹਮਣੇ ਵਾਲਾ ਬੰਦਾ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਔਰ ਤਾਂ ਹੀ ਮੈਂ 1 ਮਿੰਟ ਕਿਉਂਕਿ ਮੈਨੂੰ ਥੋੜਾ 1 ਮਿੰਟ ਲੱਗਿਆ ਆਪਣਾ ਦੂਜਾ ਫੋਨ ਔਨ ਕਰਨ ਨੂੰ ਉਹਦੀ ਕੈਮਰਾ ਰਿਕਾਰਡਿੰਗ ਕਰਨ ਨੂੰ ਉਸ ਤੋਂ ਬਾਅਦ ਮੈਂ ਪੁੱਛਿਆ ਕਿ ਤੂੰ ਬੋਲ ਕੌਣ ਰਿਹਾ ਉਹ ਮੈਨੂੰ ਕਹਿੰਦਾ ਮੈਂ ਜਤਿੰਦਰ ਸਿੰਘ ਪੰਗੂ ਬੋਲ ਰਿਹਾ ਹੁਣ ਜਤਿੰਦਰ ਸਿੰਘ ਪੰਗੂ ਕੌਣ ਹੈ ਇਹ ਮੰਡੀ ਬੋਰਡ ਦਾ ਚੀਫ ਇੰਜੀਨੀਅਰ ਹੈ ਤੇ ਆਪਣੇ ਆਪ ਨੂੰ ਰਿਕਾਰਡਿੰਗ ਦੇ ਵਿੱਚ ਹੀ ਦੱਸ ਰਿਹਾ ਮੈਂ ਅਮਰਿਤਪਾਲ ਦਾ ਬੰਦਾ ਉਹਦੇ ਨਾਲ ਨੇੜਤਾ ਮੈਂ ਕਹਿੰਦਾ 50 ਬੰਦੇ ਮਾਰੇ ਨੇ 4 ਰਹਿੰਦੇ ਨੇ ਹੁਣ ਤੇਰਾ ਵੀ ਨਾਮ ਹੈ ਤੇਰੇ ਵੀ ਗੋਲੀ ਮਾਰੂੰਗਾ ਇਹ ਜਤਿੰਦਰ ਪੰਗੂ ਕਹਿ ਰਿਹਾ ਸਰਕਾਰ ਦਾ ਚੀਫ ਇੰਜੀਨੀਅਰ ਜਿਹੜਾ ਮੰਡੀ ਬੋਰਡ ਦੀ ਇੱਕ ਟਾਪ ਪੋਸਟ ਤੇ ਬੈਠਾ ਹੈ ਜਿਹੜਾ ਐਡਮਿਟਿਡਲੀ ਆਪਣੇ ਆਪ ਨੂੰ ਕਹਿੰਦਾ ਮੈਂ ਅਮਰਿਤਪਾਲ ਦਾ ਸਾਥੀ ਆ ਸਿਰਫ ਇਸੇ ਗੱਲ ਤੇ ਭੜਕਿਆ ਕਿ ਜੀ ਮੰਡੀ ਬੋਰਡ ਦੇ ਦਫ਼ਤਰ ਕਹਿੰਦਾ ਤੂੰ ਕਿੱਦਾਂ ਨਾਂ ਲੈਂਦਾ ਕਿ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੁੰਦੀਆਂ ਅੱਜ ਤੋਂ ਬਾਅਦ ਤੇਰੀ ਜ਼ੁਬਾਨ ਤੇ ਮੰਡੀ ਬੋਰਡ ਦਾ ਨਾਂ ਆ ਗਿਆ ਤਾਂ ਤੇਰੇ ਗੋਲੀ ਵੱਜੂਗੀ ਮੈਂ ਪਹਿਲਾਂ ਉੜੀ ਰੁੱਕ ਕੇ ਕਹਿੰਦਾ ਮੈਂ ਫੇਰ ਦੁਬਾਰਾ ਕਹਿੰਦਾ ਪੰਗੂ ਸਾਹਿਬ ਜਿੱਥੇ ਬੈਠੇ ਹੋ ਦੇਖ ਲਓ ਮੰਡੀ ਬੋਰਡ ਦੇ ਦਫਤਰ ਦੇ ਵਿੱਚ ਸੁਧਾਰ ਲੈਣ ਦੇ ਲੀਡਰਾਂ ਨਾਲ ਗੁਪਚਪ ਮੀਟਿੰਗਾਂ ਹੁੰਦੀਆਂ ਨੇ ਜਿਦੇ ਗਵਾਹ ਹਾਈ ਕੋਰਟ ਦੇ ਬਹੁਤ ਸਾਰੇ ਵਕੀਲ ਨੇ ਤੇ ਜਿੱਦਣ ਕਿਸੇ ਨੇ ਗੋਲੀ ਮਾਰਨੀ ਐ ਨਾ ਅਸੀਂ ਕਿਸੇ ਤੋਂ ਡਰਦੇ ਆ ਨਾ ਡਰੀਏ ਆ ਦਫਤਰ ਦੇ ਬਾਹਰ ਬੈਠਿਆ ਪਰ ਗੱਲ ਇੰਨੀ ਆ ਅੱਖ ਚੱਕ ਅੱਖ ਪਾ ਕੇ ਉਰੇ ਮੱਥੇ ਤੇ ਛਾਤੀ 'ਚ ਗੋਲੀ ਮਾਰੀ ਲੋਕ ਛਿਪ ਕੇ ਆ ਕੇ ਪਿੱਛੇ ਗੋਲੀ ਨਾ ਮਾਰੀ ਔਰ ਦੂਸਰੀ ਗੱਲ ਉਥੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਥ੍ਰੈਟ ਕਰ ਰਿਹਾ ਕਿ ਪਤਾ ਸੀ ਮੈਂ ਆ ਕੇ ਵਿਆਹ 'ਚ ਬੰਦ ਚਲਾ ਦੇਣਾ ਮੈਂ ਗੋਲੀਆਂ ਚਲਾਉਂ ਮੈਂ ਸੰਧਨਾ ਚਾ ਰਿਹਾ ਕਿ ਇਹ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ ਮੇਰਾ ਤਾਂ ਚਰਨਜੀਤ ਪ੍ਰਾਧਨ ਨੂੰ ਵੀ ਸਿੱਧਾ ਸਵਾਲ ਹੈ ਕਿ ਉਥੇ ਕਮਰੇ ਚ ਕਿਹੜੀਆਂ ਅਸੀਂ ਮੀਟਿੰਗਾਂ ਹੋ ਰਹੀਆਂ ਨੇ ਜਿਹੜੇ ਤੁਹਾਨੂੰ ਇੰਨਾ ਲੋਹਾ ਲੱਖ ਆਉਣਾ ਪੈਂਦਾ ਕਿ ਤੁਸੀਂ ਗੋਲੀਆਂ ਮਾਰਨ ਤੱਕ ਜਾ ਰਹੇ ਹੋ ਤੁਸੀਂ ਅਕਾਲੀ ਦਲ ਤੇ ਇਸ ਤਰੀਕੇ ਅਗਰ ਤੁਸੀਂ ਕਬਜ਼ਾ ਕਰਨਾ ਚਾਹੁੰਦੇ ਹੋ ਸਰਕਾਰ ਨਾਲ ਰਲ ਕੇ ਜਾਂ ਏਜੰਸੀਆਂ ਨਾਲ ਰਲ ਕੇ ਇਹ ਕਿਹੜੇ ਪਾਸੇ ਨੂੰ ਪੰਜਾਬ ਲੈ ਕੇ ਜਾ ਰਹੇ ਹੁਣ ਸਟੇਟ ਸਪੌਂਸਰਡ ਸ਼ੁਰੂ ਹੋ ਗਿਆ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਾਤਲਾ ਨਾਲ ਹਮਲਾ ਤੇ ਹੁਣ ਸਰਕਾਰ ਦੇ ਪੰਜਾਬ ਸਰਕਾਰ ਦੇ ਮੌਜੂਦਾ ਸਿਟਿੰਗ ਅਫਸਰ ਸਿੱਧਾ ਇਹ ਗੱਲ ਕਹਿਣ ਕਿ ਤੈਨੂੰ ਗੋਲੀ ਮਾਰਾਂਗੇ ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੀ ਸਪਸ਼ਟੀਕਰਨ ਦੇਣ ਕਿ ਕੀ ਮੰਡੀ ਬੋਰਡ ਦਾ ਦਫ਼ਤਰ ਇਹ ਸਾਜਾ ਰੱਖਣ ਰਚਣ ਵਾਸਤੇ ਰੱਖਿਆ ਹੋਇਆ ਹੈ ਕੀ ਪੰਜਾਬ ਸਰਕਾਰ ਆਪ ਇਹ ਚੀਜ਼ਾਂ ਨੂੰ ਸ਼ਹਿ ਦੇ ਰਹੀ ਹੈ ਕਿ ਅਸੀਂ ਉੱਥੇ ਸਾਜਾ ਕਰਾਂਗੇ ਤੇ ਜਿਹੜੇ ਸਾਡੇ ਪੋਲੀਟਿਕਲ ਆਪੋਨੈਂਟ ਹੈ ਉਹਤੇ ਗੋਲੀ ਮਾਰਾਂਗੇ ਸੋ ਗੋਲੀਆਂ ਜੀ ਸੱਤ ਕੇ ਮਾਰੋ ਗੋਲੀਆਂ ਖਾਣ ਨੂੰ ਖੜੇ ਆ ਅੱਗੇ ਬਥੇਰਾ ਇਸ ਧਰਤੀ ਤੇ ਖੂਨ ਡੁੱਲ ਗਿਆ ਜੇ ਸਾਡਾ ਵੀ ਡੁੱਲ ਜੂ ਕੋਈ ਗੱਲ ਨਹੀਂ ਪ੍ਰਸ਼ਾਹ ਦੀ ਇੱਕ ਕਤਰਾ ਵੀ ਕਦੇ ਇਸ ਧਰਤੀ ਤੇ ਆ ਕੇ ਉਹ ਜਾਗ ਲਾ ਦੂਗਾ ਜਿਹੜੀ ਧਰਤੀ ਥੋੜੇ ਵਰਗੇ ਦਰਿੰਦਿਆਂ ਨੂੰ ਕੁਰਪਾ ਜਾ ਦੂਗੀ ਸੋ ਨਾ ਸ਼ਰਮਨੀ ਅਕਾਲੀ ਦਲ ਕਦੇ ਡਰੇ ਆ ਸਾਡੇ ਪੁਰਖਿਆਂ ਨੇ ਸਾਨੂੰ ਇਹੀ ਸਿਖਾਇਆ ਹੈ ਕਿ ਸ਼ਹੀਦਾਂ ਦੀ ਜਥੇਬੰਦੀ ਹੈ ਇਹ ਸ਼ਹੀਦੀਆਂ ਦੇ ਕੇ ਹੀ ਬਣੀ ਹੈ ਤੇ ਸ਼ਹੀਦੀਆਂ ਦੇ ਕੇ ਹੀ ਇਹਦਾ ਸਰਵਾਈਵਲ ਹੈ ਤੇ ਸ਼ਹੀਦੀਆਂ ਦੇ ਕੇ ਹੀ ਇਹ ਜਿਉਂਦੀ ਰਹੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਜਾਊ ਅੱਛਾ ਅਸੀਂ ਅਸੀਂ ਇਸ ਘਟਨਾ ਨੂੰ ਜਿਹੜਾ ਮਾਤੀ ਦੇ ਵਿੱਚ ਵੀ ਡਿਸਕਸ ਕੀਤਾ ਕਿਉਂਕਿ ਕਾਫੀ ਲੀਡਰਸ਼ਿਪ ਸਾਡੀ ਅੱਜ ਤੱਕ ਦੇ ਵਿੱਚ ਨਾ ਹੋਣ ਕਰਕੇ ਕਿਉਂਕਿ ਕੱਲ ਨੂੰ ਬਜਟ ਸੈਸ਼ਨ ਵੀ ਹੈ ਐਸਜੀਪੀਸੀ ਦਾ ਇਸ ਕਰਕੇ ਇੱਕ ਤਾਂ ਹੁਣੇ ਹੀ ਅਸੀਂ ਡੀਜੀਪੀ ਸਾਹਿਬ ਨਾਲ ਟੈਲੀਫੋਨ ਤੇ ਗੱਲ ਕੀਤੀ ਸੀ ਔਰ 4:30 ਵਜੇ ਉਹਨਾਂ ਨੇ ਜਿਹੜੇ ਐਡੀਜੀਪੀ ਲਾਇਨ ਡਾਕਟਰ ਹੈ ਸਾਡੇ ਅਰਪਿਤ ਸ਼ੁਕਲਾ ਡੀਜੀਪੀ ਲਾਇਨ ਡਾਕਟਰ ਉਹਨਾਂ ਨੇ ਨਾਲ ਅਸੀਂ ਮੀਟਿੰਗ ਰੱਖੀ ਆ ਤੇ ਇਹ ਸਾਰੀ ਜਿਹੜੀ ਘਟਨਾ ਹੋਈ ਆ ਅਸਦੀਪ ਸਿੰਘ ਤਰੇ ਦੇ ਨਾਲ ਇਹ ਅਸੀਂ ਜਾ ਕੇ ਜਿਹੜੀ ਵੀਡੀਓ ਪ੍ਰਿੰਟ ਸਮੇਤ ਜਿਹੜੀ ਆ ਉਹਨਾਂ ਨੂੰ ਧਿਆਨ ਦੇਈ ਕਿ ਇਹ ਸਾਰੀ ਗੱਲ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਦੂਜਾ ਇਹ ਆ ਕਿ ਅਸੀਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਵੀ ਐਸੀ ਸ਼ਿਕਾਇਤ ਮਿਲਾ ਕਿਉਂਕਿ ਸਰਦਾਰ ਚਕਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਰਦਾਰ ਬਲਦੇਵ ਸਿੰਘ ਪੁੱਤਰ ਸਾਹਿਬ ਦੋਨੇ ਆ ਚੰਡੀਗੜ੍ਹ ਦੇ ਵਿੱਚ ਨਹੀਂ ਆ ਇਸ ਕਰਕੇ ਅਸੀਂ ਟਾਈਮ ਲੈ ਕੇ ਗੁਰਦਪਤ ਸਾਹਿਬ ਕੋਲੇ ਤੇ ਸਾਰੀ ਜਿਹੜੀ ਪਾਰਟੀ ਐ ਉਹ ਸਰਦਾਰ ਅਸਦੀਪ ਸਿੰਘ ਤਰੇਵ ਦੇ ਨਾਲ ਚਟਾਨ ਵਾਂਗ ਖੜੀ ਕਿਉਂਕਿ ਪਾਰਟੀ ਦਾ ਪੱਖ ਰੱਖਣਾ ਇਹ ਕੋਈ ਗਨਾਹ ਨਹੀਂ ਹੁੰਦਾ ਔਰ ਹਮੇਸ਼ਾ ਜਿਹੜਾ ਸਾਡੇ ਚੀਜ਼ ਪੁਆਇੰਟ ਪਰਸਨ ਹੋਣ ਦੇ ਤਾਤੇ ਹਮੇਸ਼ਾ ਹੀ ਬੜੇ ਸੈਂਸਿਬਲ ਤਰੀਕੇ ਨਾਲ ਔਰ ਮर्यादा ਦੇ ਵਿੱਚ ਰਹਿ ਕੇ ਤੱਥਾਂ ਦੇ ਨਾਲ ਉਹਨਾਂ ਨੇ ਹਮੇਸ਼ਾ ਜਿਹੜਾ ਪੱਕਾ ਉਹ ਜਿਹੜਾ ਹਮੇਸ਼ਾ ਪਿੰਡਿਆਂ ਦੇ ਵਿੱਚ ਜਾ ਕੇ ਰੱਖਿਆ ਕਦੀ ਕੋਈ ਘਟਿਆ ਪਿਆਰ ਬਾਜੀ ਜਾ ਕੇ ਦੇਦੇ ਉੱਤੇ ਘਟਿਆ ਕਟਾਚ ਜਿਹੜਾ ਉਹ ਵੀ ਕਦੀ ਨਹੀਂ ਕੀਤਾ ਪਰ ਪਾਰਟੀ ਦੀ ਇਮਾਨਦਾਰੀ ਤੇ ਨਾਲ ਡਿਊਟੀ ਕਰਦਿਆ ਇਸ ਤਰ੍ਹਾਂ ਦੀਆਂ ਧੰਕੀਆਂ ਆਉਣ ਇਹ ਵੀ ਕਦੀ ਸ਼ਰਮਣੀ ਅਕਾਦੀਦ ਜਿਹੜਾ ਉਹ ਬਰਦਾਸ਼ਤ ਨਹੀਂ ਕਰੇ ਅੱਜ ਇਹਦਾ ਨਾਮ ਲੈ ਰਹੇ ਆ ਮੈਨੂੰ ਤਾਂ ਨਾਮ ਨਹੀਂ ਲੈਂਦਾ ਹੁੰਦਾ ਚਰਨਜੀਤ ਪ੍ਰਾਹਰ ਦਾ ਇਹਦਾ ਕੰਮ ਹੋ ਗਿਆ 24 ਘੰਟੇ ਜਿਹੜੇ ਝੂਠ ਕੂੜ ਪ੍ਰਚਾਰ ਕਰ ਕਰਕੇ ਤੇ ਸਾਰੇ ਜਿਹੜੇ ਅਕਾਜੀ ਲੀਡਰ ਆ ਉਹਨਾਂ ਨੂੰ ਨਫਰਤ ਦਾ ਪਾਤਰ ਬਣਾ ਤੇ ਕੋਈ ਕੰਮ ਇਹ ਕਿਸੇ ਨਾ ਕਿਸੇ ਦੇ ਖੂਨ ਦਾ ਪਿਆਸਾ ਤੁਰਿਆ ਫਿਰਦਾ ਨਾ ਇਹਦੀ ਆਤਮਾ ਨੂੰ ਸ਼ਾਂਤੀ ਕਿਤੇ ਮਿਲਣੀ ਹੈ ਇੱਦਾਂ ਹੀ ਭਟਕਦਾ 24 ਘੰਟੇ ਕਦੀ ਇੱਕ ਪਾਰਟੀ 'ਚ ਕਦੀ ਦੂਜੀ ਪਾਰਟੀ 'ਚ ਕਦੀ ਤੀਜੀ ਪਾਰਟੀ 'ਚ ਅੱਜ ਤੱਕ ਇਹਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ ਇਹ ਸਿਰਫ ਖੂਨ ਦਾ ਪਿਆਸਾ ਤਰਖਦਾ ਕਿ ਕਿਸੇ ਦਾ ਕਿਤੇ ਸਾਜ਼ਿਸ਼ ਰਲ ਕੇ ਕੱਟ ਕੇ ਤੇ ਕਿਸੇ ਦਾ ਕਿਸੇ ਦਾ ਮਰਡਰ ਜਿਹੜਾ ਕਰਵਾ ਦਿਆ ਤਾਂ ਤਾਂ ਜੋ ਮੇਰੀ ਜਿਹੜੀ ਆ ਜਿੱਤ ਹੋ ਜਾਵੇ ਇਸ ਕਰਕੇ ਇਹ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਸਾਜਸ਼ਣਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ 24 ਘੰਟੇ ਤੁਨਵਾਲਡ ਇਹਨਾਂ ਦੇ ਵਿੱਚ ਕੁਝ ਨਹੀਂ ਰੱਖਿਆ ਕਿਉਂਕਿ ਇਦਾਂ ਕਦੀ ਵੀ ਕੋਈ ਇਨਸਾਨ ਜ਼ਿੰਦਗੀ ਦੇ ਵਿੱਚ ਅੱਗੇ ਵਧ ਨਹੀਂ ਸਕਿਆ ਜੋ ਕੁਝ ਇੱਕ ਕਾਰਿਆ ਇਹ ਨਹੀਂ ਕਿ ਸਾਨੂੰ ਪਤਾ ਨਹੀਂ ਪਰ ਅਕਾਲਪੁਰਕ ਬੈਠਾ ਜਿਵੇਂ ਗਰੇਵਾਲ ਸਾਹਿਬ ਨੇ ਕਹਿਣਾ ਕਿ ਅਸੀਂ ਨਾ ਕਿਸੇ ਤੋਂ ਡਰਦੇ ਆ ਤੇ ਨਾ ਕਿਸੇ ਨੂੰ ਡਰਾਉਦੇ ਆ ਪਰੇ ਜਿਹੜੇ ਸਾਜ਼ਿਸ਼ਕਾਰ ਆ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਜਿਸ ਦਿਨ ਕੋਈ ਕਿਸੇ ਦਾ ਨੁਕਸਾਨ ਹੋਇਆ ਨਾ ਤੇ ਤੁਸੀਂ ਵੀ ਸੁੱਫਦੀ ਨੀਂਦ ਨਹੀਂ ਬੈਠੋਗੇ ਚੀਜ਼ਾਂ ਤੁਹਾਨੂੰ ਵੀ ਨਾਲ ਪੁਹੰਤੀਆਂ ਪੈਣਗੀਆਂ ਪੰਜਾਬ ਦੇ ਆਮ ਨੂੰ ਅਗਰ ਨੂੰ ਲਾਓ ਇਸ ਕਰਕੇ ਇਹ ਜਿਹੜੇ ਆਪਣੇ ਕੋਸ਼ੇ ਕੰਮਾਂ ਵਾਸਤੇ ਆਪਣੀਆਂ ਪ੍ਰਾਪਤੀਆਂ ਵਾਸਤੇ ਇਹ ਜਿਹੜੇ ਘਟਿਆ ਰਾਜਨੀਤੀ ਤੇ ਤੁਰਿਆ ਹਾਲੇ ਟੀਵੀ ਤੇ ਬੈਸ ਖਤਮ ਨਹੀਂ ਹੋਈ ਤੇ ਜਾ ਕੇ ਦੇਖੋ ਜੇ ਅੱਗ ਵੀ ਲਾਤੀ ਉਹਨੂੰ ਗੱਲ ਤਾਂ ਸਿਰਫ ਇੰਨੀ ਹੋਈ ਸੀ ਨਾ ਕਿ ਉਹਨਾਂ ਨੇ ਇੱਕ ادارے ਦਾ ਨਾਮ ਰਿਹਾ ਕਿ ਮੰਡੀ ਬੋਰਡ ਦੇ ਵਿੱਚ ਮੀਟਿੰਗਾਂ ਹੁੰਦੀਆਂ ਤੇ ਹਾਲੇ ਜਿਹੜੀ ਆ ਡਿਸਕਸ਼ਨ ਖਤਮ ਹੋਈ ਆ ਤੇ ਇੱਧਰ ਧਮਕੇ ਵਾਲਾ ਕੰਮ ਵੀ ਸ਼ੁਰੂ ਹੋ ਗਿਆ ਤੇ ਇਹਦਾ ਮਤਲਬ ਕਿ ਕਿੰਨੇ ਕਰਵਾਇਆ ਸਾਰਾ ਕੁਝ ਅਸੀਂ ਅਣਜਾਣ ਨਹੀਂ ਹਾਂਗੇ ਇਹਨਾਂ ਗੱਲਾਂ ਤੋਂ ਪਰ ਇਹਨਾਂ ਗੱਲਾਂ ਦੇ ਵਿੱਚ ਰੱਖਿਆ ਕੁਝ ਇਸ ਕਰਕੇ ਹੁਣੇ ਅਸੀਂ ਜਾ ਕੇ ਬੀਜੀਪੀ ਲਾਈਨ ਆਰਡਰ ਅਰਪਿਤ ਚੋਪੜਾ ਜੀ ਨੂੰ ਮਿਲ ਕੇ ਇਹਦੀ ਰਿਪੋਰਟ ਦੇਾਂਗੇ ਉਸ ਤੋਂ ਬਾਅਦ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ ਇਦੇ ਵਾਸਤੇ ਈਗਲ ਲੜਾਈ ਵੀ ਜਿਹੜੀ ਲੜਨੀ ਪਈ ਉਹ ਵੀ ਸ਼ਰਮਣੀ ਅਕਾਲੀ ਦਲ ਲੜੇਗਾ ਪਰ ਇਹ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਪਾਸੇ ਸਰਕਾਰ ਚੱਲੀ ਆ ਕਿ ਇਨਵੈਸਟੀਗੇਸ਼ਨਾਂ ਪ੍ਰਭਾਵਿਤ ਕਰਕੇ ਤੇ ਆ ਜੋ ਤੁਸੀਂ ਹੱਲਾਸ਼ੇਰੀ ਦੇ ਰਹੇ ਹੋ ਇਹ ਸਾਰਾ ਕੁਝ ਇਹਨਾਂ ਗੱਲਾਂ ਦਾ ਹੀ ਨਤੀਜਾ ਹੈ ਪਰ ਇਨਾਂ ਦਾ ਕੋਈ ਪੰਜਾਬ ਦੇ ਵਿੱਚ ਪਹਿਲਾਂ ਜਿਹੜੀਆਂ ਸਾਸਾ ਰਚੀਆਂ ਸੀ ਸਰਕਾਰਾਂ ਨੇ ਨਾ ਉਦੋਂ ਕੋਈ ਪੰਜਾਬ ਦਾ ਭੜਾ ਕੀਤਾ ਸੀ ਤੇ ਨਾ ਹੋਣੀ ਅਗੋ ਇਹਨਾਂ ਨੇ ਕੋਈ ਪੰਜਾਬ ਦਾ ਭਲਾ ਕਰਨਾ ਇਸ ਕਰਕੇ ਇਹਨਾਂ ਨੂੰ ਵੀ ਸਰਕਾਰ ਨੂੰ ਵੀ ਜਿਹੜਾ ਪਰਮਾਤਮਾ ਸਮਤ ਬਖਸ਼ੇ ਤੇ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਜਿਹੜਾ ਉਹ ਅਹਿਸਾਸ ਹੋਵੇ। ਬਰਾਾਤਾਂ ਦਾ। ਹਾਂ। ਜਿਮਾਂ ਦਾ ਬਰਾਾਤਾਂ ਤੋਂ ਛੁੱਟੇ ਸਾਥੀ ਜੀਏ ਛੁੱਟੇ। ਯਾਰ ਮੈਂ ਉਹਦੇ ਬਾਰੇ ਹੋਰ ਨਹੀਂ ਮੈਂ ਕੁਝ ਕਹਿਣਾ ਜੋ ਕਹਿਣਾ ਸੀ ਕਹਤਾ। ਮੇਰੇ ਨਾਲ ਕਿੰਨੇ ਦਿਨ ਹੋ ਗਏ ਕਹਾ ਮੈਂ ਕਦੇ ਨਾ ਨਹੀਂ ਪਿਆ। ਪਰ ਅੱਜ ਜਿਹੜੀਆਂ ਹੋ ਰਿਹਾ ਨਾ ਜੋ ਕੁਝ ਹੋ ਰਿਹਾ ਇਸ ਹੱਦ ਤੱਕ ਕਿ ਕਿਸੇ ਦੀ ਜਾਨ ਲੈਣ ਤੱਕ ਵੀ ਤੁਸੀਂ ਸਾਥ ਸਾਥ ਚ ਸ਼ਾਮਲ ਹੋਵੋਗੇ। ਤੇ ਫੇਰ ਉਹਨੂੰ ਪੁੱਛਦੇ ਪਰ ਇਹ ਤੋਂ ਵੱਧ ਨਹੀਂ ਉਹਨੂੰ ਮੈਂ ਐਵੇਂ ਦੇਣੀ ਤਾ ਮੈਂ ਜਵਾਬ ਤੁਹਾਡੀ ਗੱਲ ਦਾ ਜਵਾਬ ਦੇ ਦਿੰਦਾ ਜਿਆਦਾ ਆਦਮੀ ਦੀ ਜਿਹਦਾ ਡਾਈਵੋਰਸ ਹੁੰਦਾ ਹੈ ਦਾ ਮਤਲਬ ਇਕੱਠੇ ਨਹੀਂ ਰਹੇ ਹੁੰਦੇ ਜਦ ਜਦ بگੜ ਜਾਂਦੀ ਆ ਫਿਰ ਸਭ ਕੁਝ ਪਈ ਫਿਰ ਹੁੰਦਾ ਕੋ ਨਹੀਂ ਸਾਥੀ ਰਹਿਣਾ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਸਾਥੀ ਨਹੀਂ ਸਾਥੀ ਆਪਾਂ ਸਵਾਲ ਕਰਦੇ ਆ ਤਾਂ ਕੋਈ ਲੌਜਿਕ ਹੋਵੇ ਨਾ ਅੱਜ ਨੀਹਾ ਪਹਿਲਾਂ ਪੀਟੀਸੀ ਜਿਹੜੇ ਪੀਟੀਸੀ ਨੂੰ ਗਾਲਾਂ ਕੱਢਣਾ ਪਈ ਛੱਡਤੀ ਇਹ ਤਾਂ ਬੰਦਾ ਜਦ ਮਰਜੀ ਬਦਲ ਲੈ ਬਦਲੇ ਤਾਂ ਫਿਰ ਗਾਲਾਂ ਕੱਢ ਲੋ ਇਹ ਤੁਸੀਂ ਇਹ ਗੱਲ ਉਹ ਕਰੋ ਨਾ ਜਿਹੜੀ ਜਰਸੀ ਦੇ ਜਰਨਲਿਸਟ ਵਾਲੀ ਹੋਵੇ ਇਹ ਗੱਲ ਨਹੀਂ ਕਰੀ ਦੀ ਲਾਈਟਰ ਵੇਂ ਚ ਨਹੀਂ ਇਹ ਸੇ ਸੀਰੀਅਸ ਇਸ਼ੂ ਹੈ ਸੀਰੀਅਸ ਇਸ਼ੂ ਹੈ ਸਟੇਟ ਦਾ ਕੰਡਕਟ ਹੈ ਤਾਂ ਇਹ ਸੀਰੀਅਸ ਇਸ਼ੂ ਆ ਨਾ ਇਹ ਕਹਾਂ ਜਨਾ ਤੁਸੀਂ ਕੀ ਤਸਵੀਰ ਭਾਰੋ ਸਾਥ ਦੋਸਤ ਜਿਹੜੀ ਗੋਲੀ ਚੱਲੀ ਆ ਵੱਡਾ ਇਸ਼ੂ ਹੈ ਪੰਜਾਬ ਦੇ ਤੁਸੀਂ ਲੋਕਾਂ ਦੀ ਪਾਰਟੀ ਆ ਪੰਜਾਬ ਦੇ ਹੋਰ ਬੜੇ ਕੇਸ ਹੈਗੇ ਲੋਕਾਂ ਦੇ ਮਰਡਰ ਹੋਏ ਤੇ ਆ ਉਹਨਾਂ ਦੇ ਕੇਸ ਨਹੀਂ ਅਸੀਂ ਤੁਸੀਂ ਫੇਰ ਸਵਾਲ ਨਹੀਂ ਸਮਝੇ ਮੇਰੇ ਖਿਆਲ ਤੁਸੀਂ ਐਬਸਨਡ ਮਾਈਂਡਡ ਹੋ ਇੱਕ ਗਲਤੀ ਦਾ ਨਹੀਂ ਇੱਕ ਗਲਤੀ ਦਾ ਉਠਾ ਕੇ ਅਸੀਂ ਗਲਤ ਕੀਤਾ ਅਸੀਂ ਤੁਹਾਨੂੰ ਕਿਉਂ ਤਕਲੀਫ ਹੋਈ ਮੈਨੂੰ ਦੱਸੋ ਬਈ ਅਸੀਂ ਜਰਨਲਿਸਟ ਤੁਹਾਨੂੰ ਕਹਿ ਨਹੀਂ ਚੰਗਾ ਲੱਗਿਆ ਮਾਈਂਡ ਤੁਸੀਂ ਫੇਰ ਪ੍ਰੈਸ ਕਾਨਫਰੰਸ ਨਹੀਂ ਅਟੈਂਡ ਕੀਤੀ ਅਸੀਂ ਕਿਹਾ ਕਿ ਸਟੇਟ ਸਟੇਟ ਸਪਾਂਸਰਡ ਆ ਵੀ ਆਰ ਨਾ ਸੈੱਟ ਕੀ ਸੋਬੀਸ ਜੀ ਅੱਜ ਵੀ ਨਹੀਂ ਤਾਂ ਉਦੋਂ ਵੀ ਨਹੀਂ ਬੋਲੀ ਅੱਜ ਵੀ ਨਹੀਂ ਬੋਲੂਗਾ ਜੀ ਕਿਉਂਕਿ ਸਾਨੂੰ ਪਤਾ ਹੈ ਕਿ ਜੇ ਗੁਰੂ ਰਾਵਦਾਸ ਗੋਲੀ ਚੋਂ ਬਚਾ ਸਕਦਾ ਜਿੱਲਾ ਦੇ ਰੋ ਨੇ ਰੱਖਣਾ ਸਾਡਾ ਬਿਗਟਾ ਕਾ ਕਰੀ ਪਰ ਸਟੇਟ ਜਾਂ ਵਾਰਡ ਖੇਤ ਨੂੰ ਖਾਊਗੀ ਉਹ ਨਹੀਂ ਮੰਨੀ ਗੱਲ ਨਹੀਂ ਬਹੁਤੀ ਪੁਰਾਣੀ ਗੱਲ ਤੇ ਨਾ ਯਾਦ ਰੱਖਿਆ ਕਰੋ ਇੱਥੇ 2 ਦਿਨ ਪਹਿਲਾਂ ਮੈਂ ਕਿਸਾਨਾਂ ਬਾਰੇ ਵੀ ਕੀਤੀ ਸੀ ਤੇ ਜਿਹੜਾ ਆਰਮੀ ਅਫਸਰ ਵਾਲਾ ਹੋਇਆ ਉਹ ਵੀ ਕੀਤੀ ਸੀ ਭੁੱਲ ਤੋ ਜਾਂਦੇ ਯਾਰ ਤੁਸੀਂ ਵੀ ਤੇ 2 ਦਿਨ ਤੇ ਵੀ ਯਾਦ ਨਹੀਂ ਆਈ ਨਾ ਸੀਨੀਅਰ ਜਰਨਲਿਸਟ ਹੋ ਕੇ ਕੋਈ ਕੋਈ ਅੱਜ ਦੀ ਸਟੇਟ ਦੇ ਇਨਸੀਡੈਂਟ ਹੋਵੇ ਜਿਹਨੂੰ ਅਸੀਂ ਆ ਕੇ ਕੰਨ ਮੈ ਨਹੀਂ ਕੀਤਾ ਕਿਸੇ ਵੇਲੇ ਪੁੱਛੀਦਾ ਹੁੰਦਾ ਸਰਕਾਰ ਨੂੰ ਖੁਸ਼ ਕਰਨਾ ਅਤੇ ਕਿਸੇ ਹਰ ਵੇਲੇ ਥੋੜੀ ਵੀ ਸਰਕਾਰ ਦੇ ਹੱਕ ਦੀ ਬੋਲਣਾ ਇੱਕ ਜਰਨਲਿਸਟ ਨੂੰ ਥੋੜੀ ਚੋਬਤ ਹੈ